ਜਿਹੜਾ ਮਾਲਾ ਦੇ ਉੱਤੇ ਮਣਕਾ ਨੇ, ਇਹਨੂੰ ਬੋਲਦੇ ਨੇ ਮੇਰੂ, ਮੇਨ ਜਿਹੜਾ ਉੱਤਰਲਾ ਮੋਤੀ ਹੁੰਦਾ। ਮੇਰੂ ਮਣਕਾ ਜਿਹੜਾ ਹੈ ਇਹ ਸ਼੍ਰੇਸ਼ਟ ਹੈ। ਆਪਾਂ ਕੀ ਕਰਦੇ ਹਾਂ, ਇੱਥੋਂ ਮਾਲਾ ਸ਼ੁਰੂ ਕਰਦੇ ਹਾਂ। ਆਪਾਂ ਚਲੋ ਵਾਹਿਗੁਰੂ ਵਾਹਿਗੁਰੂ ਜਪਿਆ, ਇੱਧਰਲੇ ਪਾਸੇ ਜਦੋਂ ਆਏ ਵਾਹਿਗੁਰੂ ਵਾਹਿਗੁਰੂ ਕਰਦੇ, ਉਹ ਸਾਡੇ ਵਾਲੇ ਉੱਤੋਂ ਟਪਾ ਦਿੰਦੇ, ਵਾਹਿਗੁਰੂ ਵਾਹਿਗੁਰੂ ਉੱਤੋਂ ਟਪਾਈ ਜਾਂਦੇ। ਕਦੇ ਵੀ ਮਾਲਾ ਇੱਥੋਂ ਸ਼ੁਰੂ ਕੀਤੀ ਹੈ, ਜਪਦੇ ਜਪਦੇ ਇੱਥੇ ਆਏ ਆ, ਮੇਰੂ ਮਣਕੇ ਤੋਂ ਕਦੇ ਵੀ ਟਪਾਣਾ ਨਹੀਂ ਚਾਹੀਦਾ। ਇਸ ਮਣਕੇ ਤੋਂ ਇਸ ਮਣਕੇ ਤੱਕ ਆਉਣ ਤੇ ਇੱਕ ਮਾਲਾ ਬਣਦੀ ਹੈ, ਚਾਹੇ ਉਹ ਮੂਲ ਮੰਤਰ ਦੀ ਹੈ, ਚਾਹੇ ਉਹ ਗੁਰਮੰਤਰ ਦੀ ਹੈ, ਚਾਹੇ ਰਾਮ ਨਾਮ ਦੀ ਹੈ, ਚਾਹੇ ਕਿਸੇ ਵੀ ਸ਼ਬਦ ਦੀ ਤੁਸੀਂ ਆਰਾਧਨਾ ਕਰਦੇ ਹੋ। ਇਸ ਤੱਕ ਇੱਕ ਬਣੀ, ਇੱਥੋਂ ਹੀ ਵਾਪਸ ਜਾਣਾ। ਫਿਰ ਆਪਣਾ ਵਾਹਿਗੁਰੂ ਵਾਹਿਗੁਰੂ ਕਰਦੇ ਇੱਥੇ ਆਇਓ, ਇੱਥੋਂ ਫਿਰ ਵਾਪਸ ਜਾਣਾ। ਇਹ ਤੋਂ ਟਪਾਉਣਾ ਨਹੀਂ ਚਾਹੀਦਾ ਕਦੇ ਵੀ। ਜਿਹੜੇ ਤੋਂ ਟਪਾ ਦਿੰਦੇ ਨੇ ਉਹ ਸਿਮਰਨ ਖੰਡਨ ਨਹੀਂ ਹੁੰਦਾ, ਉਹ ਮਤਲਬ ਕਿ।
ਮਾਲਾ ਸਾਡੀ ਕਿੱਥੋਂ ਆਈ? ਸਿੱਖਾਂ ਦੀ ਮਾਲਾ ਕਿੱਥੋਂ ਆਈ? ਇਹਦਾ ਮਤਲਬ ਹੈ ਬਾਹਮਣ ਸਾਡੇ ਚ ਆ ਵੜਿਆ, ਘੁਸਪੈਠ ਬਾਹਮਣ ਦੀ ਹੈ। ਜਟਾ ਨਹੀਂ ਰੱਖਦੇ ਸਿੱਖ। ਜੋਗੀਆਂ ਤੋਂ ਦੂਰੀ ਬਣੀ ਹੋਈ ਹੈ, ਬਾਹਮਣ ਤੋਂ ਦੂਰੀ ਹੈ ਨਹੀਂ। ਕੰਨਾਂ 'ਚ ਨਹੀਂ ਮੁੰਦਰਾ ਪਾਉਂਦੇ ਅਸੀਂ। ਜੋਗੀ ਦਾ ਪ੍ਰਭਾਵ ਕੋਈ ਨਹੀਂ ਸਾਡੇ ਤੇ, ਬਾਹਮਣ ਦਾ ਪ੍ਰਭਾਵ। ਇਹ ਸਾਨੂੰ ਪਤਾ ਹੀ ਨਹੀਂ ਵੀ ਮਾਲਾ ਸਾਡੀ ਹੈ ਕਿ ਮਾਲਾ ਬਾਹਮਣ ਦੀ। ਜਿੱਥੇ ਗੁਰਬਾਣੀ 'ਚ ਮਾਲਾ ਆਈ ਹੈ ਉੱਥੇ ਧੋਤੀ ਟਿੱਕਾ ਨਾਲ ਹੈ। ਜਿੱਥੇ ਤੱਕ ਨਾਮ ਜਪਣ ਦੀ ਗੱਲ ਹੈ ਮਾਲਾ ਨਾਲ, ਦਸਮ ਪਾਤਸ਼ਾਹ ਨੇ ਤਾਂ ਉਹ ਵੀ ਫਾਹਾ ਵੜਤਾ ਸਾਰਾ ਇੱਕੋ ਗੱਲ ਕਹਿ ਕੇ ਫਸਟ ਆਈ ਵੜਤਾ ਇਹਨਾਂ ਦੇ ਨਾਮ ਜਪਣ ਦਾ, ਜਿਵੇਂ ਇਹ ਜਪਦੇ ਨੇ। ਉਹ ਕਹਿੰਦੇ ਨਮਸਤੰ ਨਿਰਨਾਮੇ, ਹੇ ਬਿਨਾਂ ਨਾਮ ਵਾਲੇ ਤੈਨੂੰ ਨਮਸਕਾਰ ਹੈ, ਤੇਰਾ ਕੋਈ ਨਾਮ ਹੈ ਨਹੀਂ। ਨਮਸਤੰ ਅਨਾਮੇ, ਹੇ ਬਿਨਾਂ ਨਾਮ ਵਾਲੇ ਅਨਾਮੇ ਤੈਨੂੰ ਨਮਸਕਾਰ ਹੈ। ਜਾਂ ਉਹਦਾ ਨਾਮ ਹੀ ਨਹੀਂ ਜਪੋਗੇ ਕੀ ਕਰੋ, ਜਪੋ ਕਿਵੇਂ ਜਪਦੇ ਹੋ? ਰਾਹ ਬੰਦ ਕਰਤਾ। ਪਰ ਉਹ ਵੀ ਪੜ੍ਹੀ ਜਾਂਦੇ ਨੇ, ਮਾਲਾ ਵੀ ਫੇਰੀ ਜਾਂਦੇ ਨੇ। ਪਤਾ ਹੁੰਦੇ ਹੋਏ ਵੀ ਅਕਾਲ ਤਖਤ ਦੇ ਜਥੇਦਾਰ ਨੂੰ ਨਹੀਂ ਸੀ ਇਸ ਗੱਲ ਦਾ ਪਤਾ। ਦਰਸ਼ਨ ਸੁਣ ਉਹ ਫਸ ਗਿਆ ਸੀ ਸਾਡੇ ਕੋਲ ਛਿਆਨਵੇਂ ਚ, ਇਕੱਤੀ ਦਸੰਬਰ ਨੂੰ ਪਸੀਨਾ ਆ ਗਿਆ ਸੀ, ਮਾਲਾ ਲਈ ਫਿਰਦਾ ਸੀ। ਪਹਿਲਾਂ ਤਾਂ ਬੜਾ ਚੌੜਾ ਹੋਇਆ ਫਿਰ ਖੰਨੇ। ਜਦ ਮੈਂ ਕਿਹਾ ਵੀ ਮਾਲਾ ਸਾਡੀ ਨਹੀਂ, ਕਿਉਂ ਸਾਡੀ ਕਿਉਂ ਨਹੀਂ? ਗੁਰੂ ਨਾਨਕ ਦੇ ਗਲ ਚ ਮਾਲਾ, ਮੈਂ ਗੁਰੂ ਨਾਨਕ ਨੂੰ ਏ ਕੇ ਸੰਤਾਲੀ ਫੜਾ ਦਿਓ, ਹਜ਼ਾਰ ਸਾਲ ਨੂੰ ਕਹਿਣ ਲੱਗ ਜਾਣਾ ਗੁਰੂ ਨਾਨਕ ਕੋਲ ਏ ਕੇ ਸੰਤਾਲੀ ਹੁੰਦੀ ਸੀ, ਫੋਟੋ ਬਣਾ ਦਿਓ, ਕੀ ਫਰਕ ਪਊਗਾ? ਹਜ਼ਾਰ ਸਾਲ ਨੂੰ ਲੋਕ ਕੀ ਪਤਾ ਲੋਕਾਂ ਨੂੰ, ਹਜ਼ਾਰ ਸਾਲ ਇਹ ਦੋ ਸੌ ਚਾਰ ਸੌ ਸਾਲ ਬਾਅਦ ਉਹ ਤਾਂ ਕੋਈ ਖੋਜੀ ਦੱਸੂਗਾ ਵੀ ਉਦੋਂ ਏ ਕੇ ਸੰਤਾਲੀ ਬੜੀ ਗੱਲ ਹੈ, ਉਹ ਜ਼ਮਾਨੇ 'ਚ ਹੁੰਦੀ ਹੋ ਨਹੀਂ ਸੀ, ਉਹ ਤਾਂ ਉਹ ਦੱਸੂਗਾ, ਆਮ ਲੋਕਾਂ ਨੂੰ ਕੀ ਪਤਾ।
ਹੋਰ ਨਾਮ ਕਿਵੇਂ ਜਪੀਏ? ਮੈਂ ਗੁਰਬਾਣੀ ਦੱਸਿਆ ਨਾਮ ਕਿਵੇਂ ਜਪੀਏ। ਜਪਣ ਦੇ ਅਰਥ ਇਹ ਤਾਂ ਹੈ ਨਹੀਂ। ਮੁੱਕਦੀ ਗੱਲ ਜਦ ਮੈਂ ਕਹਤਾ ਵੀ ਜਦੋਂ ਦਸਮ ਪਾਤਸ਼ਾਹ ਨੇ ਕਿਹਾ ਸੀ ਨਮਸਤਕ ਨਿਰਨਾਮੇ, ਸਮਝ ਲੈਣਾ ਚਾਹੀਦਾ ਤਾਂ ਉਹਦਾ ਕੋਈ ਨਾਮ ਨਹੀਂ ਹੁੰਦਾ, ਉਹਦਾ ਜਸ ਹੁੰਦਾ ਹੈ। ਜਸ ਕੀਤਾ ਹੋਇਆ ਉਹਦਾ ਜਸ ਸਮਝਣਾ, ਉਹਦਾ ਗੁਣ ਗਾਇਨ, ਉਹਦੇ ਗੁਣਾਂ 'ਚ ਉਹਨੂੰ ਜਾਣਨਾ। ਪਸੀਨਾ ਆ ਗਿਆ, ਲੜਨ ਲੱਗ ਗਿਆ, ਉੱਚੀ ਉੱਚੀ ਬੋਲਣ ਲੱਗ ਗਿਆ, ਅਸੀਂ ਉੱਠ ਕੇ ਆ ਗਏ। ਆਹ ਤਾਂ ਕੁਛ ਇਹਨਾਂ ਦੇ ਕੋਲ ਹੈ, ਗੱਲਾਂ ਕਰਦੇ ਨੇ ਬੜਬੜੀਆਂ, ਗੱਲਾਂ ਬੜਬੜੀਆਂ ਕਰਦੇ ਨੇ, ਪੱਲੇ ਕੁਛ ਨਹੀਂ ਹੈ। ਉਹ ਤੁਸੀਂ ਇਹ ਵੀ ਨਹੀਂ ਪਤਾ ਤੂੰ ਬਾਹਮਣ ਦਾ ਚੇਲਾ ਵਾਲਾ ਲਈ ਫਿਰਦਾ, ਜਿਹਨੂੰ ਇਹ ਨਹੀਂ ਪਤਾ ਉਹ ਅਕਾਲ ਤਖਤ ਦਾ ਜਥੇਦਾਰ ਚੱਕ ਕੇ ਬਣਾਤਾ। ਉਹ ਦਸ ਮੋਹਰਾਂ ਤੇ ਟਿੱਪਣੀ ਕਰਦਾ ਜਿਹਦੇ ਵਿੱਚ ਲਿਖਿਆ ਹੈ ਨਮਸਤਕ ਨਿਰਨਾਮੇ, ਟਿੱਪਣੀ ਉਹਦੇ ਤੇ ਕਰਦਾ ਹੈ, ਉਹਦੀਆਂ ਲਿਖਤਾਂ ਤੇ। ਉਹਦੇ 'ਚ ਲਿਖਿਆ ਨਮਸਤਕ ਨਿਰਨਾਮੇ, ਤੇਰਾ ਕੋਈ ਨਾਂ ਨਹੀਂ। ਉਹੀ ਪੜ੍ਹ ਲੈਂਦਾ, ਜੇ ਪੜ੍ਹ ਲੈਂਦਾ ਸਮਝ ਲੈਂਦਾ ਤਾਂ ਸ਼ਾਇਦ ਮਾਲਾ ਪਰੇ ਮਾਰਦਾ ਹੋਗਾ।